ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਮੈਨੂੰ ਥੋੜ੍ਹੀ ਲੇਟ ਬੁਕਿੰਗ ਆ ਗਈ ਗੁਰੂ ਨਿਆ ਗਾਉਂ ਤੋਂ, ਚੰਡੀਗੜ੍ਹ, ਨਿਊ ਚੰਡੀਗੜ੍ਹ ਤੋਂ। ਮੈਂ ਆਪਣੇ ਅੱਜ ਆਪਣੇ ਹਸਬੈਂਡ ਨੂੰ ਲੈ ਕੇ ਗਈ ਕਿਉਂਕਿ ਮੈਂ ਇਕੱਲਿਆਂ ਨਹੀਂ ਸੀ ਜਾਣਾ, ਇਲਾਕਾ ਸਹੀ ਨਹੀਂ, ਸੇਫ ਨਹੀਂ। ਉਸ ਤੋਂ ਬਾਅਦ ਰਾਤ ਦੇ ਸਾਢੇ ਗਿਆਰਾਂ ਵੱਜ ਗਏ, ਅਸੀਂ ਮੰਡੀ ਤੋਂ ਹੋ ਕੇ ਆਏ ਤੇ ਮੈਂ ਸੋਚਿਆ ਮੈਂ ਬਹੁਤ ਥੱਕ ਗਈ ਹਾਂ। ਆਪਣੇ ਹਸਬੈਂਡ ਨੂੰ ਮੈਂ ਕਿਹਾ, ਤੁਸੀਂ ਵੀ ਅੱਜ ਮੇਰੇ ਨਾਲ ਹੈਲਪ ਕਰਵਾ ਦਿਓ। ਉਹਨਾਂ ਨੇ ਆਟਾ ਗੁੰਨਿਆ ਤੇ ਮੈਂ ਲਾਈਆਂ ਚਪਾਤੀ। ਤੇ ਚਪਾਤੀ ਲਾਉਣ ਤੋਂ ਬਾਅਦ ਜੀ ਮੈਂ ਫਟਾਫਟ ਅੰਦਰ ਚਪਾਤੀ ਲੈ ਕੇ ਆ ਗਈ ਤੇ ਮੇਰੇ ਹਸਬੈਂਡ ਬਾਅਦ 'ਚੋਂ ਮੈਂ ਖਾਣਾ ਪਾ ਰਹੇ ਸੀਗੇ, ਮੇਰੇ ਨਾਲ ਹੈਲਪ ਕਰਾ ਰਹੇ ਸੀਗੇ। ਉਸ ਤੋਂ ਬਾਅਦ ਅਸੀਂ ਖਾਣਾ ਖਾਧਾ। ਖਾਣਾ ਖਾਣ ਤੋਂ ਬਾਅਦ ਮੇਰੇ ਹਸਬੈਂਡ ਕਹਿੰਦੇ, ਚਲੋ ਮੈਂ ਹੋਰ ਹੈਲਪ ਕਰਵਾ ਦਿੰਦਾ। ਮੈਂ ਕਿਹਾ, ਸ਼ੁਕਰ ਰੱਬ ਦਾ, ਅੱਜ ਕਿੱਥੋਂ ਮਿਹਰ ਪੈ ਗਈ। ਤੋ ਉਹਨਾਂ ਨੇ ਮਾਂਜੇ ਬਰਤਨ। ਬਰਤਨ ਮੈਂ ਮੈਂ ਸੋਚਿਆ ਚੱਲ ਨਾਲ ਨਾਲ ਮੈਂ ਕਿਚਨ ਸਾਫ਼ ਕਰ ਦਿੰਦੀ ਹਾਂ। ਮੈਂ ਫਟਾਫਟ ਕਿਚਨ ਸਾਫ਼ ਕੀਤਾ ਤੇ ਉਹਨਾਂ ਨੇ ਬਰਤਨ ਸਾਰੇ ਕਲੀਨ ਕਰ ਦਿੱਤੇ। ਤੇ ਮੈਂ ਮੇਰੀ ਇਹਨਾਂ ਦੀ ਇਹਨਾਂ ਦੀ ਹੈਲਪ ਦੇ ਨਾਲ ਇਹ ਮਿੰਨੀ ਬਲੌਗ ਬਹੁਤ ਵਧੀਆ ਰਿਹਾ ਅੱਜ ਦਾ। ਵੱਜ ਗਏ ਬਾਰਾਂ, ਤਾਂ ਅਸੀਂ ਇੱਥੇ ਬਲੌਗ ਦੀ ਕਰਦੇ ਹਾਂ ਸਮਾਪਤੀ ਤੇ ਬਹੁਤ ਥੱਕ ਗਏ ਹਾਂ ਅੱਜ। ਤੇ ਮੈਨੂੰ ਅੱਜ ਲੇਟ ਨਾਈਟ ਬੁਕਿੰਗ ਆਈ ਸੀ ਤੇ ਮੇਰੇ ਹਸਬੈਂਡ ਨਾਲ ਗਏ ਸੀਗੇ। ਹੁਣ ਅਸੀਂ ਖਾਧੀ ਹਲਵੇ ਨਾਲ ਰੋਟੀ ਤੇ ਡਿਨਰ ਸਾਡਾ ਹੋਇਆ ਬਾਰਾਂ ਵਜੇ, ਕਿਉਂਕਿ ਆਪਾਂ ਮੰਡੀ ਵੀ ਜਾਣਾ ਸੀਗਾ, ਕਿਉਂਕਿ ਆਲੂ ਪਿਆਜ਼ ਬਿਲਕੁਲ ਨਹੀਂ ਸੀ, ਉਹਦੇ ਮੰਡੀ ਜਾਣਾ ਪਿਆ। ਤਾਂ ਹੁਣ ਅਸੀਂ ਫ੍ਰੀ ਹੋ ਗਏ ਹਾਂ ਬਿਲਕੁਲ। ਮੇਰੇ ਹਸਬੈਂਡ ਮੇਰੇ ਨਾਲ ਅੱਜ ਹੈਲਪ ਕਰਾ ਰਹੇ ਸੀ, ਕਹਿੰਦੇ ਬਰਤਨ ਚਲੋ ਮੈਂ ਸਾਫ਼ ਕਰਦਾ। ਸ਼ੁਕਰ ਹੈ, ਮੈਂ ਕਿਹਾ ਮੇਰੀ ਹੈਲਪ ਹੋਈ ਥੋੜ੍ਹੀ ਜਿਹੀ। ਤੇ ਹੁਣ ਕੱਲ੍ਹ ਦਾ ਬਲੌਗ ਤੁਹਾਨੂੰ ਫਿਰ ਪਾਵਾਂਗੀ। ਅੱਜ ਦੇ ਬਲੌਗ 'ਚ ਮੇਰਾ ਬਲੌਗ ਕਿੱਦਾਂ ਲੱਗਾ ਸਾਰਿਆਂ ਨੂੰ, ਪਲੀਜ਼ ਲਾਈਕ ਕਰੋ, ਸਬਸਕ੍ਰਾਈਬ ਕਰੋ। ਤੇ ਦੇਖੋ ਨੀਂਦ ਕਿੰਨੀ ਜ਼ਿਆਦਾ ਆ ਰਹੀ ਹੈ। ਤੇ ਮੇਰੇ ਬਲੌਗ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਔਰ ਸਪੋਰਟ ਕਰਨਾ। ਤੇ ਕੁਛ ਵੀ ਨਹੀਂ, ਤੇ ਹੋਪ ਸੋ ਸਾਰੇ ਚੰਗੀ ਚੰਗੀ ਨੀਂਦ ਲਵੋ ਔਰ ਆਪਣੇ ਡ੍ਰੀਮ ਸੋਹਣੇ ਸੋਹਣੇ ਲਵੋ। ਤੇ ਕੱਲ੍ਹ ਫਿਰ ਮਿਲਦੇ ਹਾਂ, ਬਾਏ ਬਾਏ।